ਜਿਹੜੀ ਇਹ ਅਰਬਨਾਈਜੇਸ਼ਨ ਆ, ਜਿਹੜਾ ਇਹ ਘਰ ਦੇਣ ਦੀ ਗੱਲ ਹੈ, ਅਸਲ 'ਚ ਲੋਕਾਂ ਦੇ ਰਹਿਣ ਦੀਆਂ ਲੋੜ ਪੂਰਤੀਆਂ ਕਰਨ ਚੋਂ ਨਿਕਲੀ ਸਕੀਮ ਨਹੀਂ ਹੈ। ਕਿਉਂ? ਕਿਉਂਕਿ ਦੇਖੋ, ਜਮਾਤੀ ਸਮਾਜ ਹੈ, ਜਮਾਤਾਂ ਦੇ ਹਿੱਤਾਂ ਦਾ ਮਸਲਾ, ਕਿਹੜੀ ਜਮਾਤ ਦੇ ਘਰ ਬਣਨ ਜਾ ਰਹੇ ਹੈ ਜਿਹੜੀ ਪੰਜਾਬ ਦੇ ਅੰਦਰ 2-4% ਹੈ। ਜੇ ਇਹ ਘਰ ਬਣਨੇ ਆ, ਇਹ ਗੱਲ ਮੈਂ ਅੱਡ ਸ਼ੰਕਾ 'ਚ ਹੀ ਹੈ ਵੀ ਇਹ ਸੱਚੀਓ ਹੀ ਸ਼ਹਿਰਾਂ ਤੋਂ, ਕਈ ਤਾਂ ਬਹੁਤ ਬਹੁਤ ਦੂਰ ਹੈਗੇ ਮੇਨ ਸ਼ਹਿਰ ਤੋਂ, ਵੀ ਉੱਥੇ ਜਾ ਕੇ ਜਿਹੋ ਜਿਹੇ ਇਹ ਮਹਿੰਗੇ ਪਲਾਟ ਜਾਂ ਘਰਾਂ ਦੀ ਗੱਲ ਹੈ, ਇਹਨਾਂ ਸ਼ਹਿਰਾਂ 'ਚ ਵਸਦੀ ਬਹੁਤ ਥੋੜੀ ਆਬਾਦੀ ਹੈ ਜਿਹੜੀ ਉੱਥੇ ਖਰੀਦ ਸਕੂਗੀ, ਤੇ ਜਿਹੜੇ ਆਲਰੇਡੀ ਚੰਡੀਗੜ੍ਹ ਜਾਂ ਮੋਹਾਲੀ ਵਸਦੇ ਆ, ਉਹ ਤਾਂ ਬਠਿੰਡੇ ਜਾਂ ਮੋਗੇ ਜਾਂ ਬਰਨਾਲੇ ਦੇ ਆਲੇ ਦੁਆਲੇ ਆ ਕੇ ਰਹਿਣ ਨਹੀਂ ਲੱਗੇ ਵਾਪਸ। ਇਸ ਕਰਕੇ ਇਉਂ ਤਾਂ ਇਹ ਗੱਲਾਂ ਸਵਾਲਾਂ ਦੀ ਨਹੀਂ ਨੇ ਵੀ ਇਹ ਲੈਂਡ ਪੂਲ ਕਰਕੇ ਰੱਖ ਕੇ ਮੁੜ ਕੇ ਵਰਤੀ ਕਿਹਨਾਂ ਮਕਸਦਾਂ ਵਾਸਤੇ ਜਾਣੀ ਹੈ, ਇਹ ਗੱਲ ਸ਼ੱਕੀ ਹੈ। ਕਿਉਂ? ਕਿਉਂਕਿ ਪਹਿਲਾਂ ਵੀ ਜਦੋਂ ਜ਼ਮੀਨਾਂ ਅਕਵਾਇਰ ਹੋਈਆਂ, ਉਹ ਕਹਿ ਕੇ ਇੰਡਸਟਰੀਅਲ ਪ੍ਰੋਜੈਕਟਾਂ ਵਾਸਤੇ, ਮੁੜ ਕੇ ਉਹਨਾਂ ਨੇ ਲਾਏ ਵੀ ਨਹੀਂ ਉੱਥੇ। ਇੱਥੋਂ ਤੱਕ ਕਿ colony ਆਂ ਕੱਟਣ ਦੀ ਕੋਸ਼ਿਸ਼ ਹੋਈ ਹੈ। ਆਈਡੀਆ ਬੁਲਸ ਵਾਲੇ ਸੀਗੇ ਜਿਹੜੇ ਪਿਊਨਾ ਪਾਵਰ ਕੰਪਨੀ ਗੋਬਿੰਦਪੁਰੇ ਕੋਲੇ ਮਾਨਸਾ ਦੇ ਨਾਲ, ਕਿੰਨੀ ਸਟਰਗਲ ਚੱਲੀ ਲੈਂਡ ਅਕਵਾਇਰ ਕਰਨ ਵਾਸਤੇ, ਖਾਸੀ ਉਹ ਜੱਦੋਜਹਿਦ ਤੋਂ ਬਾਅਦ ਮੁੜ ਕੇ ਜਾ ਕੇ ਜਾਣੀ ਕਿ ਇਹ ਹੋ ਗਿਆ ਵੀ ਲੈਂਡ ਅਕਵਾਇਰ ਕਰ ਲਈ ਸੀ ਉਹਨਾਂ ਨੇ ਇੱਕ ਹਿੱਸਾ, ਤੇ ਉਹ ਉੱਤੇ ਲਾਏ ਨਹੀਂ ਉਹ ਪਾਵਰ ਪਲਾਂਟ। ਕਿਉਂ? ਉਹਨਾਂ ਨੂੰ ਉਦੋਂ ਤੱਕ ਉਹਨਾਂ ਦੀਆਂ ਸਕੀਮਾਂ ਬਦਲ ਜਾਂਦੀਆਂ, ਪੂੰਜੀ ਦਾ ਮੂੰਹ ਜਿੱਧਰ ਨੂੰ ਉਹਨਾਂ ਨੂੰ ਵੱਧ ਮੁਨਾਫਾ ਦਿਖਦਾ ਉੱਧਰ ਨੂੰ ਹੋ ਜਾਂਦੀ ਹੈ।